ਔਲੇ ਮਾਰਨੇ ਹੋ ਗਏ ਸਟਾਰਟ। ਆਹੋ, ਆਹੋ ਹੀ ਆ ਕਬੂਤਰ, ਆਹੋ ਹੀ, ਆਹੋ ਹੀ ਆ। ਆ ਕਬੂਤਰ ਲਾ।
ਆੜੇ ਮੇਰੇ ਕੋਲ ਕਬੂਤਰ ਨਹੀਂ ਹੈਗੇ ਵੀਰ ਜੀ। ਗੇਲਾ ਧਨੋਆ, ਭੋਲਾ ਨਾਰਲਾ, ਡਾਕਟਰ ਰੰਧਾਵਾ, ਗਾਗੋ ਛੱਡਣ, ਪੀਤਾ ਨੂਰਪੁਰ, ਮੰਨੂ ਸਰਾਂ ਤੇ ਢੋਲੂ ਗੁਮਾਨਪੁਰਾ।
ਇਹ ਬੱਚੀ ਵਿੰਡ।
ਗੁਰਦੇਵ ਬੱਚੀ ਵਿੰਡ।
ਤੇ ਮਲਕੀਤ ਮੋਦੇ।
ਮਲਕੀਤ ਮੋਦੇ। ਗਿੰਨੀ ਕਿਉਂ ਨਹੀਂ ਨਿਕਲਦਾ ਜੇ?
ਫਿਰ ਤੋਂ ਟੁੱਟਾ ਹੈ ਸਾਰੇ। ਬਹਿਣ ਦੇ, ਉਹ ਉੱਪਰ ਬੈਠੇ, ਇੱਥੇ ਬਹਿਣ ਦੇ, ਬੜੇ ਕਬੂਤਰ ਬੈਠੇ ਇੱਥੇ। 10 ਕਬੂਤਰਾਂ ਦੀ ਬਾਜੀ ਹੋ ਗਈ ਵੀਰ ਜੀ। 10 ਕਬੂਤਰ ਆਏ। ਸਾਡੇ ਵਾਲਾ ਆ ਫਿਰਦਾ ਹੈ। ਆ ਫਿਰਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਹੁੰਦੀ ਸ਼ੁਰੂਆਤ। ਤੇ ਅੱਜ ਚੱਲੇ ਆ ਬਾਜੀ ਤੇ ਘਰਿੰਡੀ। ਤੇ ਚਲੋ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲੈ ਵੀ ਪਹੁੰਚ ਗਏ।
ਆਜੋ, ਆਜੋ, ਲਈ ਆਓ।
ਕਰਨ ਰੈਣ ਲਿਖਣ ਦੇ ਇੱਕ ਬੰਨੇ ਦੇ, ਇੱਕ ਆਪਣੇ ਪਵਨ ਉਸਤਾਦ। ਬਾਕੀ ਵੀਰ ਵੀਰ ਵਾਲੇ ਆਉਂਦੇ ਸਾਰੇ। ਇੱਥੇ ਐਂਟਰੀ ਵਾਲੀ ਬਾਜੀ ਵਾ ਇਹ ਤੇ ਕਬੂਤਰ ਕਬੂਤਰ ਲਿਖਾਉਂਦੇ ਆ। ਨਿੱਕਾ ਵੀ ਆਇਆ ਹੈ। ਲਿਖ ਲੁਖ ਕੇ ਮਿਲਦੇ ਆ ਤੁਹਾਨੂੰ, ਕਿੰਨੇ ਕਬੂਤਰ ਹੋ ਗਏ ਦੱਸਦੇ ਆ। ਔਲੇ ਮਾਰਨੇ ਹੋ ਗਏ ਸਟਾਰਟ। ਲੈ ਮਿੱਤਰਾਂ ਵਾਲੇ ਮੋਹਰਾਂ ਮਾਰਾਂ, ਉਹ ਛੱਡਤਾ ਦੂਜਾ। ਔਲੇ ਵੱਜਣੇ ਆਇਆ, ਸਟਾਰਟ ਹੋ ਗਏ। ਆਪਣਾ ਚੋਬਰ ਵੀ ਗਿਆ ਹੀ ਲਾਉਣ, ਉਹ ਛੱਡਤਾ। ਹੁਣੇ ਆਂਦਾ।
ਕਬੂਤਰ ਰਹਿ ਗਏ ਸਿਰਫ 10 ਕੁ, ਮਸਾਂ ਤਿੰਨ ਚਾਰ ਛੱਡਣ ਵਾਲੇ ਰਹਿ ਗਏ ਹੋਣੇ।
ਬਾਬੂ, ਮਿੰਟ ਇੱਕ ਅੱਧਾ ਹੀ ਉਹ ਮੇਰਾ ਵੀਰ ਮਾਰਦਾ ਫੁਰਤੀ। ਲਿਆਓ, ਲਿਆਓ, ਫਿਰ ਲਾਈਏ ਕਾਰ ਦੇ ਲਾਗੇ ਨੂੰ। ਲਿਆ, ਲਿਆ, ਇੱਧਰ ਕੀ ਬਣਾ?
ਕਬੂਤਰ ਰਹਿ ਗਏ ਸਿਰਫ 10 ਕੁ, ਮਸਾਂ ਤਿੰਨ ਚਾਰ ਛੱਡਣ ਵਾਲੇ ਰਹਿ ਗਏ ਹੋਣੇ।
ਆ ਚਿੱਟੀ ਗੱਡੀ ਖੜੀ ਵੱਡੀ ਜੀ। ਆ ਤੇ ਕਢਾਣਾ ਇਹ ਜਾਣੀ ਮੁੜ ਕੇ ਯਾਰ। ਅਜੇ ਪਏ ਜੇ ਤੁਸੀਂ? ਓਏ ਆ ਹੈਗੇ ਦੋ ਚਾਰ ਜਣੇ ਜੇ।
ਆ ਵੀ ਪਏ ਹਲੇ।
ਓ ਯਾਰ, ਆਹ ਟਰੈਕਟਰ ਟਰਾਲੀ ਕੱਢੀ ਵੀ, ਗੱਡੀਆਂ ਕੱਢੀ ਜਾ ਸਾਈਡ ਤੇ ਭਰਾ ਮੇਰੇ।
ਉੱਡ ਗਏ ਸਾਰੇ। ਐ ਮਿੱਤਰੋ, 81 ਕਬੂਤਰ ਉੱਡੇ ਤੇ ਬਾਕੀ ਚੈੱਕ ਕਰਨ ਲੱਗੇ ਆ ਸਾਰੇ।
ਮਾਰ ਵਾਲਾ ਨਿਗਾਹ ਓਏ।
ਪਵਨ ਤੇ ਕਰਨ ਕਾਪੀ ਤੇ ਚੈੱਕ ਕਰਨ ਦੇ।
ਨਹੀਂ, ਦੋਵੇਂ ਟੂਸੇ ਕਾਲੇ ਤੇ ਸੱਜੀ ਚੈੱਕ ਕਰੀ।
ਕਬੂਤਰ ਦੇ ਚੈੱਕ ਹੋਣ। ਕਰਨ, ਪਵਨ ਤੇ ਨਿੱਕਿਆ।
ਕਬੂਤਰ ਹੋ ਗਏ ਆਪਣੇ ਕੋਲੇ ਭਾਈ 11 ਸਹੀ।
11 ਸਹੀ ਪਵਨ ਤੋਂ।
ਤੇ ਬਾਕੀ ਤੇਰੇ ਕੋਲ ਕਿੰਨੇ ਆ ਸਹੀ ਹੋਏ? 10। 10 ਸਹੀ ਹੋਏ, 11, 10, 21।
21 ਕਬੂਤਰ ਸਹੀ।
ਸਹੀ ਹੋਏ।
21 ਕਬੂਤਰ ਸਹੀ ਹੋਏ ਹਾਲੇ।
ਆਵੇ ਇਹਦੀਆਂ ਝਾਲਰਾਂ ਆਈਆਂ ਨਹੀਂ ਆ ਕਬੂਤਰੀ ਦੀਆਂ, ਆੜੀਆਂ ਦੀ ਵਿੱਚ ਦੀ ਭਰਵੀਆਂ ਜੀਆਂ ਕਿਹੜੀਆਂ
15 ਸਹੀ। ਅੱਛਾ
15 ਉਧਰ ਸਹੀ।
ਝਾਲਰਾਂ ਜਾਂਦੀਆਂ ਸਾਹ, ਝਾਲਰਾਂ ਜਾਂਦੀਆਂ,
ਹੈ।
ਨਹੀਂ ਨਹੀਂ, ਕਬੂਤਰ ਹੋ ਗਏ ਉੱਚੇ ਬੜੇ ਜ਼ਿਆਦੇ,
ਡੱਬੀ ਜਾਪਦੀ ਉੱਡਦੀ।
ਝਾਲਰਾਂ ਹੀ ਆ। ਆ ਵੇ ਇਹੋ ਹੀ ਆ ਸੋਨੀ ਵਾਲੀ
ਕਬੂਤਰ ਦਿਖਣੋਂ ਹਟ ਗਏ। ਫਿਰ ਮੋੜਾ ਮਾਰ ਕੇ ਆ ਨੀਵੇਂ ਨੀਵੇਂ ਜਿਹੜੇ ਫਿਰਦੇ ਆ ਉਹ ਫਿਰਦੇ ਆ,
ਭਰਮੀਆਂ ਆ, ਭਰਮੀਆਂ ਚੱਲਣ ਨਾਲ ਵੇਖਦੀ ਹੈ ਨਾ।
ਉਹ ਫਿਰਦੇ ਇੱਕ ਦੇ ਇੱਕ ਉਹ ਫਿਰਦੇ ਆ, ਫਿਰਦੇ ਆ। ਕਬੂਤਰ ਆ ਗਏ ਜੀ ਟੁੱਟ ਗਏ ਉੱਤੋਂ।
ਆ ਦੋਵੇਂ ਟੂਸੇ ਲਾਲ ਪੂਛ ਹਰੀ ਕਰਨ ਜਾ ਸਨੀ ਤੇਰੇ ਕੋ ਹੀ ਓਏ।
ਕਬੂਤਰ ਚੈੱਕ ਹੁੰਦੇ ਆ।
ਦੋਵੇਂ ਟੂਸੇ ਲਾਲ ਪੂਛ ਹਰੀ ਆ, ਬਸ ਕੱਲਾ ਸੱਜਾ ਟੂਸਾ ਹਰਾ।
ਇੱਕ ਲਾਗੇ ਪਿੰਡ ਕਬੂਤਰ ਬਾਜੀ ਉੱਡਣ ਦੀ, ਉੱਥੋਂ ਕਬੂਤਰ ਆ ਗਿਆ ਇੱਕ ਆਵੇ ਆ ਫਿਰਦਾ ਆਹੋ ਆਹੋ ਹੀ ਆ ਕਬੂਤਰ, ਆਹੋ ਹੀ ਆਹੋ ਹੀ ਆ।
ਆਪਣੇ ਕਬੂਤਰ ਵੇਖ ਰਿਹਾ ਆਪਾਂ ਨੂੰ ਯਾਰ ਨਹੀਂ ਇੱਕ ਆ ਸੱਜੇ ਕਸ਼ ਨੀਲੀ,
ਆ ਕਬੂਤਰ ਲਾਗਲੇ ਪਿੰਡੋਂ ਆ ਗਿਆ।
ਸੱਜੀ ਕਸ਼ ਨੀਲੀ ਤੇ ਮਾੜਾ ਜਿਹਾ ਟਿੱਕਾ ਆ ਕਰਨ ਤੇਰੇ ਵਾਲੀ ਹੈ ਨਾ। ਉਹ ਉੱਤੇ ਸੱਜੀ ਕਸ਼ ਨੀਲੀ
ਬਾਹਰਲੇ ਬੰਨੇ ਬਹਿੰਦੇ ਜਾਓ।
ਆ, ਕੱਲੀ ਕਾਲੀ ਝਾਲਰ ਵਾਲਾ ਕਬੂਤਰ ਵੇਖੋ ਕਿਹਦੇ ਕੋਲ ਆ ਯਾਰ।
ਬਾਕੀ ਟੁੱਟ ਟਾਟਾ ਇਹ ਕਬੂਤਰ ਤੋਂ।
ਨਿਕਲ ਆਇਆ ਇਹ ਝਾਲਰ ਕਾਲੀ ਯਾਰ ਆਲਮਾ ਤੇਰੇ ਵਾਲਾ ਨਾ।
ਇੱਕ ਉਹ ਸਾਹਮਣੇ ਬਹਿ ਗਿਆ ਕਬੂਤਰ ਆਵੇ, ਜਿਹੜਾ ਆਇਆ ਲਾਗੋਂ ਕਬੂਤਰ ਪਿੰਡ ਤੋਂ। ਬਾਕੀ ਚੱਕ ਚੁੱਕ ਹੁੰਦੇ ਸਾਰੇ ਕਬੂਤਰ, ਟੁੱਟ ਕੇ ਆਏ ਉੱਤੋਂ ਕਬੂਤਰ
ਵੇਖ ਲੋ ਆ ਇਹ ਕਰਨ ਹਰੀਆਂ ਕਸ਼ਾਂ ਵਾਲੀ ਆ ਗਈ ਓਏ।
ਆ। ਬਾਕੀ ਵੀਰ ਸਾਰੇ ਪਰਲੇ ਬੰਨੇ, ਬਾਕੀ ਹਲੇ ਚੱਕ ਚੁੱਕ ਉਤਰਾ ਕਰਦੇ ਆ।
ਪਤਾ ਨਹੀਂ ਕਿ ਉਹ
ਟਾਈਮ ਟੂਮ ਨਹੀਂ ਲਾਇਆ ਕਿਸੇ ਦੇ ਵੀ ਹਲੇ।
ਆ ਚੀਨਾ ਆ ਕਸ਼ ਤੇ ਫੱਟੀ।
ਕਬੂਤਰ ਆ ਗਏ ਸਾਰੇ ਟੁੱਟ ਗਏ।
ਇੱਕ ਆ ਕਬੂਤਰ ਵੇਖੋ, ਆ ਕੱਲਾ ਲਾਲ ਟੂਸਾ ਤੇ ਪੂਛ ਹਰੀ, ਸੱਜਾ ਟੂਸਾ ਲਾਲ ਪੂਛ ਹਰੀ। ਤੇ ਕਬੂਤਰ ਨਹੀਂ ਦੇ ਮਹਿਲਾ ਗਾਗਰਮੱਲ, ਗੁਰਦੇਵ ਬੱਚੀ ਵਿੰਡ ਤੇ ਬਾਊ ਟਾਰੀ, ਤਿੰਨ ਕਬੂਤਰ ਨਹੀਂ ਜੇ ਦੇ ਮੇਰੀ ਕਾਪੀ ਦੇ। ਨਹੀਂ ਵਿਖਾ ਮੈਨੂੰ, ਮੈਂ ਨਾ ਨਹੀਂ ਹੈਗੀ ਉਹਦੇ ਵੇਖ ਕਿੱਥੇ ਆ।
ਇਹ ਵੀਰ ਜੀ, ਮੇਰੀ ਕਾਪੀ ਤੇ ਹੈਗੇ ਜੋ ਇੱਕ ਉਹਦੇ ਧਨੋਆ ਤੇ ਕਾਕਾ ਧਨੋਆ ਤੇ ਇੱਕ ਹੈਗਾ ਸਰਬਾਜ ਅਟਾਰੀ, ਇਹ ਤਿੰਨ ਕਬੂਤਰ ਨਹੀਂ ਦੇਖੇ ਜੇ।
ਉਹ ਚੀਨਾ ਨੇ ਕਬੂਤਰ ਉਹ ਚੀਨਾ, ਉਹ ਚੀਨਾ।
ਆੜੇ ਮੇਰੇ ਕੋਲ ਕਬੂਤਰ ਨਹੀਂ ਹੈਗੇ ਵੀਰ ਜੀ। ਗੇਲਾ ਧਨੋਆ, ਭੋਲਾ ਨਾਰਲਾ, ਡਾਕਟਰ ਰੰਧਾਵਾ, ਗਾਗੋ ਛੱਡਣ, ਪੀਤਾ ਨੂਰਪੁਰ, ਮੰਨੂ ਸਰਾਂ ਤੇ ਢੋਲੂ ਗੁਮਾਨਪੁਰਾ। ਸੇਵਕਾ ਓਏ,
ਟਾਈਮ ਬੋਲਦੇ ਕਰਨ 11:30 ਤੋਂ 12:30 ਤੱਕ ਟਾਈਮ ਕਿੰਨਾ ਤੇ ਅਸੀਂ ਚੂਹੇ ਨੂੰ ਤੇ ਤਸੱਲੀ ਨਾਲ ਕਬੂਤਰ ਚੈੱਕ ਕੀਤੇ ਜੇ ਉਹ ਆਏ ਸ਼ਾਮਲ ਨਹੀਂ
ਤੁਸੀਂ ਨਾਲ ਬੋਲਦੇ ਥੱਲੇ ਹੋਣਾ।
11:30 ਤੋਂ 12:30 ਤੱਕ 1 ਘੰਟੇ ਦਾ ਟਾਈਮ ਜੇ।
ਹੋਣੇ।
ਸਰਾਲ ਜੀ ਪਾ ਦੀ ਪਾਣੀ ਗੁੱਚ ਪਾਇਆ ਬੰਦੇ।
ਉਹ ਚ ਨਹੀਂ ਪਾ ਦੇ ਜਾਂ।
ਕਬੂਤਰ ਬਹਿ ਗਿਆ ਇੱਕ ਉਹ ਸਾਹਮਣੇ ਪੀਪੀਏ ਰੋਡ, ਉਹ ਸਾਹਮਣੇ ਉਹ ਉੱਪਰ ਬੈਠਾ ਜੇ।
ਚੱਲ ਭਰਾ, ਬੈਟਰੀ ਬੜੀ ਲੋ ਹੁੰਦੀ, ਅਸੀਂ ਕਾਪੀ ਤੇ ਰਿਕਾਰਡਿੰਗਾਂ ਵੀ ਪਾਉਣੀਆਂ ਪੈਂਦੀਆਂ ਸਾਨੂੰ, ਰਿਕਾਰਡਿੰਗਾਂ ਚੁੱਕਣੀਆਂ ਪੈਂਦੀਆਂ।
ਤੇ ਬਾਕੀ ਚੱਕ ਚੁੱਕ ਹੋਣ ਲੱਗੇ ਫੇਰ। ਫੇਰ ਟੁੱਟ ਆਏ ਕਬੂਤਰ ਉੱਤੋਂ।
ਆ ਗਏ ਆ, ਇਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਇਹ ਬਹਿ ਗਿਆ, ਇਹ ਬਹੁਤ ਆ ਆ ਹੀ ਗਿਆ, ਆ ਹੀ ਗਿਆ।
ਇਹ ਆ ਗਏ, ਆ ਗਿਆ ਆ ਗਿਆ
ਦੋਵੇਂ ਸਾਦੇ ਰੇ
ਦੋਵੇਂ ਸਾਦੇ ਹਰੇ ਕਬੂਤਰ ਬਹਿੰਦਾ ਜੀ, ਨਿਗਾਹ ਕਰ ਲਓ।
ਆ
ਨੂਰ ਭੁੱਸੇ
ਬਹਿਣ ਦੇ ਨੂਰ ਭੂਸੇ।
ਕਰਬੰਦਾ
ਪੀਵੀ ਵੀ ਕੱਟਿਆ ਗਿਆ, ਪੀਪੀ ਅਰੋੜਾ।
ਓ ਯਾਰ, ਉੱਟੋ ਚੁੱਕ ਕੇ ਫੇਰ ਇੱਧਰ ਪਾਉਣੇ ਬੰਦੇ ਟਾਰੀ ਦਾ ਜੈਦ ਕਿਹੜਾ ਆ।
ਉਹ ਆ ਕਬੂਤਰ ਆਵੇ ਆ ਗਏ ਤੂੰ ਸਾਰੇ ਟੁੱਟ ਕੇ।
ਮੁੜ ਕੇ ਹੁਣ ਤੇਰੇ ਅਟਾਰੀ ਵਾਲੇ ਐਡ ਬੜੇ ਕਰਨੇ ਪੈਣੇ।
ਤੇ ਮੰਨੂ ਸਰਾਂ।
ਤੇ ਮਹਿਲਾ ਗਾਗਰਮੱਲ।
ਮਹਿਲਾ ਗਾਗਰਮੱਲ।
ਤੇ ਇੱਕ ਹੈਗਾ ਜੀ ਕਾਕਾ ਧਨੋਆ।
ਕਾਕਾ ਧਨੋਆ।
ਉਦੇ ਧਨੋਆ।
ਉਦੇ ਧਨੋਆ।
ਤੇ ਸ਼ਹਿਬਾਜ਼ ਅਟਾਰੀ।
ਤੇ ਸ਼ਹਿਬਾਜ਼ ਅਟਾਰੀ। ਇਹ ਕੱਟੇ ਗਏ ਕਬੂਤਰ।
ਇਹ ਸ਼ਾਮਲ ਨਹੀਂ ਹੋਣੇ ਕਬੂਤਰ, ਸਾਰੇ ਥੱਲੇ ਆਏ ਜੇ। ਕਹਿੰਦੇ ਵੀ ਇਹ ਸ਼ਾਮਲ ਨਹੀਂ ਹੋਣੇ, ਸਾਰੇ ਕਬੂਤਰ ਥੱਲੇ ਆ।
ਇਹਨਾਂ ਨੇ
ਨੀਲਾ ਪੋਟਾ, ਨੀਲਾ
ਕਬੂਤਰ ਬਹਿਣ ਲੱਗ ਪਏ। ਚਾਰ ਕਬੂਤਰ ਬੈਠੇ ਕੱਟਤੇ। ਬਾਕੀ ਨਵਾਂ ਟਾਈਮ ਜਿਹੜਾ ਚੈੱਕ ਹੁੰਦੇ ਕਬੂਤਰ।
ਹੁਣ ਆ ਜੇ 1:20 ਤੱਕ। ਜੱਜ ਜਠੌਲ, ਮਲਕੀਤ ਸਾਰੰਗੜਾ, ਲਾਡੀ ਨੂਰਪੁਰ, ਬਾਗੂ ਨੂਰਪੁਰ, ਸਾਬੀ ਧੌਲ ਤੇ ਗੋਰੀ ਭੀਲੋਵਾਲ। ਹਾਂਜੀ।
ਮੇਰੀ ਕਾਪੀ ਤੇ ਐਮਪੀ ਕੋਟ।
ਐਮਪੀ ਕੋਟ।
ਸੁਖਮਨ ਰੋੜਾਂ ਵਾਲਾ।
ਸੁਖਮਨ ਰੋੜਾਂ ਵਾਲਾ।
ਗੁਰਦੇਵ ਬੱਚੀਵਿੰਡ।
ਗੁਰਦੇਵ ਬੱਚੀਵਿੰਡ।
ਤੇ ਮਲਕੀਤ ਮੋਦੇ।
ਮਲਕੀਤ ਮੋਦੇ। ਓਏ, ਗਿੰਨੀ ਕਿਉਂ ਨਹੀਂ ਨਿਕਲਦਾ ਜੇ?
ਤੂੰ ਮੇਰੀ ਕਾਪੀ ਦੇ ਟਾਈਮ
ਵੀ ਵੰਡੇਗਾ। ਤੇਰਾ ਉੜਦਾ ਆ, ਬੱਤੀ ਕੱਲਾ ਨਹੀਂ।
ਮੈਂ ਤੇ ਵੀਰ ਜੀ ਆਖਿਆ ਕੋਈ
ਪੰਮਾ ਨੂਰਪੁਰ।
ਉਹ ਰਿਕਾਰਡਿੰਗ ਪਾ ਲੈਣ ਦੋ।
ਤੇ ਦਿਲਸ਼ੇਰ ਰੋੜਾਂ ਵਾਲਾ।
ਨਹੀਂ, ਹੈਗੀ ਨਹੀਂ ਤੇ ਯਾਰ, ਜੇ ਹੁੰਦੀ ਤੇ ਕਿੱਥੇ ਵਿਖਾਉਂਦਾ ਲਿਆ ਆਵਾਜ਼ ਮਾਰ।
ਇਹ ਭੁੰਗੇ ਕਬੂਤਰ ਆ ਕੇ ਫਿਰ ਵੀ ਨਹੀਂ ਵਿਖਾਈ।
ਆਹੋ।
ਨਹੀਂ ਵਿਖਾਈ। ਇੱਕ ਕਬੂਤਰ ਸਹੀ ਆਇਆ ਚਮਾਕ ਉੱਤੋਂ, ਉੱਤੋਂ ਹੀ ਆਇਆ, ਉਹਨਾਂ ਦੇ ਨਾਲ ਉਹੀ ਕੱਟਿਆ ਕਬੂਤਰ ਸਹੀ ਕਰਤਾ।
ਤੇ ਲਾਡਾ ਕੱਦਗਿੱਲ ਤੇ ਜਾਨਵੀਰ ਜਗਤਪੁਰਾ। ਇਹ ਪੰਜ ਕਬੂਤਰ ਨਹੀਂ ਦੇ।
ਓਏ, ਐਂਟਰੀ ਸਮਝ ਭੋਲਾ ਨਾਰਲਾ।
ਐਂਟਰੀ ਦੇ ਪੁੱਤ।
ਆ ਵੀ ਬੰਦਾ ਪੈ ਗਿਆ। ਇੱਕ ਦਿਨ।
ਪੂਰਾ ਤੇ ਦਿਲਸ਼ੇਰ ਰੋੜਾਂ ਵਾਲਾ ਕੱਟਿਆ ਗਿਆ ਤੇ ਜਾਨਵੀ ਜਗਤਪੁਰਾ ਵੀ ਕੱਟਿਆ ਗਿਆ।
ਇੱਕ ਮੇਰੇ ਤੇ, ਮੇਰੀ ਕਾਪੀ ਤੇ ਕੱਟਿਆ ਗਿਆ ਸੁਖਮਨ ਰੋੜਾਂ ਵਾਲਾ।
ਸੁਖਮਨ ਰੋੜਾਂ ਵਾਲਾ।
ਤੇ ਇੱਕ ਉਹ ਉਦੋਂ ਸੀ ਜਿਹੜਾ ਉਹ ਨਿੱਕੇ ਨੂੰ ਵਰਕਾ ਫੜਾਇਆ ਜਿਹੜਾ। ਨਿੱਕੇ ਜਹਾਜ਼।
ਗੁਰਦੇਵ ਬੱਚੀਵਿੰਡ ਵੀ ਕੱਟਿਆ ਗਿਆ।
ਦੋ ਇੱਕੋ ਕਬੂਤਰ ਸੀ ਇੱਥੇ।
ਉਹ ਨਹੀਂ ਖਾਣੀ ਹਜੇ, ਕਿਹੜਾ ਟਾਈਮ ਲਾਤਾ।
ਉਹਨਾਂ ਦਾ ਇੱਕ ਬੰਦਾ ਆ ਹੀ ਜਾਵੇ।
ਮੇਰੇ ਵਾਲੀ ਕਾਪੀ ਦੇ ਦੋ ਕਬੂਤਰ ਨਹੀਂ ਜੇ ਦੇ। ਇੱਕ ਸੋਨੂ ਮਾਵਾ ਤੇ ਬਿੱਲਾ ਢੰਡ। ਇਹਨਾਂ ਦਾ 1:50 ਤੋਂ 2:20 ਤੱਕ ਟਾਈਮ ਸੀ। ਬਾਕੀ ਯਾਰ ਆਪੋ ਆਪਣੀਆਂ ਰਿਕਾਰਡਿੰਗਾਂ ਪਾ ਲਓ, ਠੀਕ ਆ? ਮੈਂ ਤੇ ਆਪਣੀ ਪਾ ਤੀ ਏ।
ਨਹੀਂ ਆਂਦਾ ਇਹ ਪਹਿਲੇ।
ਯਾਰ ਅਸੀਂ ਬਹਿੰਦੇ ਹੁਣ, ਹਾਂ, ਇਹ ਵੀ ਚੈੱਕ ਕਰਨ ਲੱਗੇ। ਜਾਓ ਵੀਰ ਮੇਰੇ, ਬਹਿੰਦੇ ਕੱਟਣੇ ਅਸੀਂ। ਜਾਓ ਨਜ਼ਾਰੇ ਲਓ। ਆ ਬਹਿੰਦੇ ਆ ਯਾਰ, ਜਾਓ ਨਾ ਭਰਾ ਮੇਰੇ, ਆ ਧਿਆਨ ਰੱਖੋ, ਬਹਿੰਦੇ ਕਬੂਤਰ ਦੱਸਿਓ, ਆਹ ਰੰਗ ਵਾਲੇ ਬਹਿ ਗਏ ਆ। ਉਹ ਤੇ ਹੋ ਮਾੜੇ ਜਿਹੇ ਗਾਂਹ ਹੁਣ।
ਉਹਨਾਂ ਥੱਲੇ ਜਾਓ।
ਧਿਆਨ ਰੱਖੋ ਬਹਿੰਦੇ ਕਬੂਤਰਾਂ ਦਾ। ਚੈੱਕ ਕੇ ਸਾਰੇ ਸਹੀ ਆ ਜਿਹੜੇ ਹੈਗੇ ਹੁਣ। ਬਹਿੰਦੇ ਦੱਸੋ ਸਾਨੂੰ ਕਿਹੜੇ ਬਹਿੰਦੇ, ਉਹ ਕਰਨੇ ਆ।
ਜਿਹੜੇ ਕਬੂਤਰਾਂ ਦਾ ਟਾਈਮ ਸੀ ਉਹ ਕੱਟੇ ਗਏ ਜੀ।
ਗਗਨ।
ਆਲੇ ਵੀਰ ਕਬੂਤਰ ਕੱਟੇ ਗਏ ਆ, ਪੀਤਾ ਨੂਰਪੁਰ, ਕਾਕਾ ਸਲਾਣਾ ਤੇ ਗੋਰੀ ਭੀਲੋਵਾਲ, ਇਹ ਕੱਟੇ ਗਏ ਜੀ।
ਤੇ ਮੇਰੇ ਵਾਲੀ ਕਾਪੀ ਤੋਂ ਕੱਟੇ ਗਏ ਜੇ ਬਿੱਲਾ ਢੰਡ ਤੇ ਸੋਨੂ ਮਾਵਾ, ਦੋ ਕਬੂਤਰ।
ਬੋਹੜ ਬੜੀ ਜਾਨ ਕੱਢਣ ਡਿਆ। ਬੋਹੜ ਤੇ ਬੜੇ ਆਉਂਦੇ ਘੁੱਕ ਘੁੱਕ ਕੇ। ਇੱਧਰ ਇੱਕ ਛੱਪੜ ਆ ਸਾਹਮਣੇ। ਮੌਸਮ ਵੈਸੇ ਹਾਲੇ ਠੀਕ ਹੈ, ਐਡਾ ਮੰਨ ਲਓ ਹੋਇਆ ਨਹੀਂ ਆ ਜ਼ਿਆਦਾ, ਮਗਿਆ ਨਹੀਂ ਮੌਸਮ, ਪਰ ਤਾਂ ਵੀ ਕਈ ਕਬੂਤਰ ਬੈਠੀ ਜਾਂਦੇ ਵਿੱਚੋਂ। ਵਾਹਵਾ ਬਹਿ ਕੇ ਕੱਟੇ ਗਏ ਕਬੂਤਰ, ਇਤਨਾ ਟਾਈਮ 'ਚ ਹੀ ਵਾਹਵਾ ਕੱਟੇ ਗਏ ਆ।
ਉਹ ਬਹਿ ਗਿਆ ਈ, ਜੈਲੀ ਬੋਪਾਰਾ ਕਬੂਤਰ ਬਹਿ ਗਿਆ ਈ। ਜੈਲੀ ਬੋਪਾਰਾ, ਆ ਬੋਰਡ ਤੇ। ਬਹਿ ਗਿਆ। ਉਹ ਲਾ ਆ ਤੇ ਉਹਦੇ ਬੰਦੇ ਇੱਥੇ ਹੀ ਆ। ਟਾਈਮ ਲਾਇਆ ਨਹੀਂ, ਲਾਵਾਂ।
ਜੈਲੀ ਬੋਪਾਰਾ ਏ ਬਹਿ ਗਿਆ ਜੀ। ਇੱਕ ਆ ਵੀ।
ਸਾਡੇ ਘਰਾਂ ਲਾਗੇ ਬੋਹੜ ਆ।
ਇੱਕ ਪਹਿਲੋਂ ਕਿਹੜਾ ਬੈਠਾ ਸੀ?
ਰੈਨਕ ਲਾਈ ਹੈ ਨਾ ਵੀਰ ਜੀ। ਟਾਈਮ ਜਿਹੜਾ 3:30 ਵਜੇ ਤੱਕ ਕਬੂਤਰ ਤੇ ਕੱਟਿਆ ਗਿਆ ਜੇ। ਲਵ ਅਟਾਰੀ ਮੇਰੇ ਵਾਲੀ ਕਾਪੀ ਤੋਂ।
ਇੱਕ ਹਰਸ਼ ਝਬਾਲ ਕੱਟਿਆ ਗਿਆ, ਜੱਜ ਸਾਰੰਗੜਾ ਤੇ ਸੇਵਕ ਛੱਡਣ, ਇਹ ਕਬੂਤਰ ਕੱਟੇ ਗਏ ਜੀ।
ਇੱਕ ਆਕਾਸ਼ ਅਟਾਰੀ ਮੇਰੇ ਵਾਲੀ ਕਾਪੀ ਦੇ।
ਰਮਾਨ ਭਗਣਾ ਦੇ ਵੀਰ ਆਪਣੀ ਓ।
ਕਬੂਤਰੀ ਕਰੋ ਚੈੱਕ।
ਇਹਦੀ ਤੇ ਆਕਾਸ਼ ਭਗਣਾ ਦੇ ਆਪਣੀ ਯਾਰ। ਆਵੇ ਤੁਹਾਨੂੰ
ਥੱਲੇ ਜੀਰੀ ਆ ਨਾ, ਹਰੀਆਂ ਕੱਛਾਂ ਨੇ ਦੋਵੇਂ। ਉਹ ਵੜ ਗਈ ਆ ਬੋਰਡ ਦੇ ਪਰਲੇ ਬੰਨੇ, ਸਿੱਧੀ ਵੜ ਗਈ ਥੱਲੇ ਹੀ, ਤਰ ਤਰ ਕੇ ਸਿੱਧੀ। ਬਾਲਾ ਇਹ 5-5 ਮਿੰਟ ਚ।
ਆਹ ਕਬੂਤਰ ਬਹਿਣ ਦੇ ਜਾ।
ਆਈ ਕਬੂਤਰੀ ਵਾਲੀ ਆ ਯਾਰ, ਕਬੂਤਰੀ ਸਾਡੀ ਤੇ ਆ।
ਕਬੂਤਰੀ ਦੇ ਆ ਡੰਡੀ ਆ, ਵੇਖੋ। ਆ ਜਾਂਦੀ ਏ ਕਾਲ ਪੱਲੀ ਕਬੂਤਰੀ ਕੱਛਾਂ ਵਾਲੀ।
ਆਵੇ, ਆਵੇ ਜਾਂਦੀ, ਆਵੇ ਸਾਹਮਣੇ ਜਾਂਦੀ ਰਮਾਨ ਭਗਣਾ।
ਆ ਜਾਂਦੀ ਏ।
ਆਵੇ ਸਾਹਮਣੇ।
ਆਹ ਜਾਂਦੀ ਕਬੂਤਰੀ।
ਕਿਹੜੀ ਇੱਕ ਹੋਰ ਹਰੀਆਂ ਕੱਛਾਂ ਵਾਲੀ ਆ ਨਾ।
ਆਵੇ ਕਬੂਤਰ ਮੰਜੇ ਹੋਏ।
ਦੇ ਇਹਨੂੰ ਆਵਾਜ਼ ਦੇ।
ਹਾਂਜੀ, ਭੋਲਾ ਅਟਾਰੀ ਕਬੂਤਰੀ ਬਹਿ ਗਈ ਜੇ।
ਕਬੂਤਰ ਉੱਤੋਂ ਟੁੱਟ ਆਏ ਸਾਰੇ। ਬਹਿਣ ਦੇ, ਉਹ ਪਿੱਪਲ ਜਿਹੇ ਇੱਥੇ ਬਹਿਣ ਦੇ, ਬੜੇ ਕਬੂਤਰ ਬੈਠੇ ਸੀ। ਇਹ ਵੀ ਬੜਾ ਮਾਰਨ ਡਿਆ। 4 ਵੱਜ ਗਏ ਆ। ਉਹ ਤਾਂ ਵੀ ਕਬੂਤਰ ਲੱਗੇ ਹੋਏ।
ਡੰਡੇ, ਕਾਲੇ ਡੰਡੇ ਵਾਲਾ ਉੱਥੋਂ ਆਇਆ।
ਬਾਕੀ ਚੱਕ ਚੁੱਕ ਹੁੰਦੇ ਸਾਰਿਆਂ ਦੇ। 4:30 ਦਾ ਟਾਈਮ ਹੋਇਆ, ਕਬੂਤਰ ਕੱਟੇ ਗਏ, ਜਿੰਨਾ ਚਿਰ ਕਬੂਤਰਾਂ ਦਾ ਟਾਈਮ ਲੱਗਾ ਹੈ। ਸੋਨੂ ਚੀਚਾ ਪਵਨ ਵਾਲੀ ਕਾਪੀ ਤੋਂ ਕੱਟਿਆ ਗਿਆ। ਬਾਕੀ ਇੱਧਰ ਜਦੋਂ ਟਾਈਮ ਦੱਸਣਗੇ, ਜਦੋਂ ਨਾਂ ਬੋਲਣਗੇ, ਉਦੋਂ ਤੁਹਾਨੂੰ ਦਿਖਾ ਦਾਂਗੇ। 4 ਵੱਜ ਕੇ ਤੇ 42 ਮਿੰਟ ਹੋ ਗਏ। ਇਹ ਕਬੂਤਰ ਉੱਤੋਂ ਟੁੱਟਣੇ ਸ਼ੁਰੂ ਹੋ ਗਏ ਆ। ਪੰਜ ਕਬੂਤਰ ਟੁੱਟੇ ਉੱਤੋਂ, ਬਾਕੀ ਚਾਰ ਕਬੂਤਰ ਫਿਰਦੇ ਆ, ਉੱਤੋਂ ਪੰਜ ਟੁੱਟੇ ਆ।
ਹੋਰ ਕੋਈ ਨਹੀਂ ਹੈਗਾ ਕਬੂਤਰ। ਬਾਕੀ ਵੀਰ ਸਾਰੇ ਚੈੱਕ ਚੁੱਕ ਕਰਾਉਂਦੇ ਜਿਹਨਾਂ ਜਿਹਨਾਂ ਦੇ ਹੈਗੇ ਆ।
ਓ ਜੱਸ ਕਾਉਂਕੇ ਵੀਰ, ਕਬੂਤਰ ਵਿਖਾਇਓ।
ਕੋਈ ਨਹੀਂ, ਇੱਥੇ ਹੀ ਆ, ਦਿਖਾ ਦੇਣਾ। ਬਹਿ ਗਿਆ ਮੇਰੇ ਹਿਸਾਬ ਨਾਲ। ਉਦੋਂ ਹੀ ਬਹਿ ਚੱਲਿਆ ਸੀ, ਉਦੋਂ ਬਹਿੰਦਾ ਬਹਿੰਦਾ ਗੌਰ ਨਹੀਂ ਕੀਤਾ, ਟੂਸਾ ਡੰਡਾ ਸੀ ਉਹਦਾ ਸ਼ਾਇਦ। ਬਾਕੀ ਨਿਗਾਹ 'ਚ ਕਰ ਲਓ ਕਬੂਤਰ।
ਆ ਮੇਰੇ ਰਸਤਾ ਲੱਗਦਾ ਬਹਿ ਗਿਆ ਕਿਤੇ ਯਾਰ, ਮੁੜਿਆ ਨਹੀਂ ਇੱਧਰੋਂ। ਕੱਢ ਦੇ।
ਮਾੜਾ ਨੀਵਾਂ ਗਿਆ।
ਰੱਬ ਜੋਤ ਰੋੜਾਂ ਵਾਲਾ ਵੀ ਨਹੀਂ ਦਿਖਿਆ ਜੀ, ਹੈਪੀ।
ਓਏ ਲਾਡੀ ਦਾ ਬਹਿਣ ਡਿਆ ਏ। ਲਾਡੀ ਦਾ ਬਹਿਣ ਡਿਆ।
ਜੱਸ ਕੌਂਕੇ ਤਿੰਨ। ਤਿੰਨ ਕਬੂਤਰ ਨਹੀਂ ਦਿਖੇ ਜੀ। ਕਰੋ ਵੇਖ ਲਈ ਤੂੰ। ਚਾਰ।
ਦੋ ਵੀਰਾਂ ਦਾ ਇਹਨਾਂ ਦਾ ਉੱਡਣ ਡਿਆ ਤੇ ਇੱਕ ਉਹ ਵੀਰ ਕਾਪੀ ਵਾਲੇ ਦਾ ਉੱਡਣ ਡਿਆ ਤੇ ਇੱਕ ਉਹ ਪਰਲੇ ਬੰਨੇ ਉਹਨਾਂ ਦਾ ਕਰਨ ਦਾ ਉੱਡਣ ਡਿਆ।
ਖਲੋ ਜਾ।
ਬਾਕੀ ਆ ਵੀਰਾਂ ਦਾ ਉੱਡਣ ਦੇ ਸਾਰਿਆਂ ਦੇ ਹਲੇ ਜਿਹੜੇ ਜਿਹੜੇ ਚੈੱਕ ਹੁੰਦੇ, 14 ਕਬੂਤਰ ਸਹੀ ਆ।
ਅਰਸ਼, ਕਬੂਤਰ ਬਾਜ ਆ।
5:30 ਦਾ ਟਾਈਮ ਹੋ ਗਿਆ ਤੇ ਕਬੂਤਰ ਉਹ ਨੀਵੇਂ ਨੀਵੇਂ ਆ ਗਏ ਹੁਣ।
ਇੰਨੇ ਇੰਨੇ ਬੰਦੇ ਹੀ ਆ।
ਤੇ ਬਾਕੀ ਕਬੂਤਰ ਸੈੱਟ ਫਿਰਦੇ ਆ, ਕਈ ਕਬੂਤਰ ਥੋੜੇ ਲੰਮੇ ਵੀ ਲਮਕੀ ਜਾਂਦੇ ਆ ਤੇ ਬਾਕੀ ਕਬੂਤਰ ਆਵੇ ਫਿਰਦੇ। 5:30 ਦਾ ਟਾਈਮ ਹੋ ਗਿਆ, 7 ਦਾ ਟਾਈਮ ਕਰਾਉਣਾ, 5:30 ਦਾ ਹੋ ਗਿਆ।
ਸਾਹਮਣੇ ਜਦੋਂ ਤੋਂ ਦਾ ਪਿੱਟ ਪਾ ਦਿੰਦੇ। ਟਾਈਮ ਤੋਂ ਬਾਅਦ ਚੋਂ ਆਇਆ ਸਾਈਡ ਤੋਂ।
17 ਕਬੂਤਰ ਸ਼ਾਮਲ ਹਲੇ।
ਆਹ ਵੇਖੋ ਵੀ ਜਿਹੜੇ ਬਹਿੰਦੇ ਨਿਗਾਹ, ਉਹ ਕਿਹੜਾ ਕਬੂਤਰ ਬਹਿ ਗਿਆ ਇਹ?
ਇਹ ਨਹੀਂ ਫੌਜੀ ਦਾ ਯਾਰ ਕਬੂਤਰ, ਪੋਟਾ
ਉਹ ਸਾਹਮਣੇ ਫਿਰਦੇ 17 ਕਬੂਤਰ ਸ਼ਾਮਲ ਆ।
ਤੀਜਾ ਗਿੰਨੀ ਕਾ ਕਬੂਤਰ।
ਉਹ ਉੱਤੇ।
ਆਵੇ ਕਾਪੀ ਤੇ ਹੀ ਆ, ਮੈਂ ਹੁਣੇ ਤਾਂ ਲੈਂਦਾ। ਕਰਨ ਵੀਰ, ਰਿਕਾਰਡਿੰਗ ਪਾਈ ਸਹੀ ਆ ਕਬੂਤਰ।
10 ਕਬੂਤਰਾਂ ਦੀ ਬਾਜੀ ਹੋ ਗਈ ਵੀਰ ਜੀ। 10 ਕਬੂਤਰ ਆਏ। ਸਾਡੇ ਵਾਲਾ ਆ ਫਿਰਦਾ ਏ। ਆਹ ਫਿਰਦਾ ਸਾਡੇ ਵਾਲਾ ਕਬੂਤਰ ਸ਼ਾਮਲ ਆ।
ਆਪਣੇ ਕੋਲ ਦੋ ਹੀ ਆ।
ਜਿਹੜੀ। ਬਾਕੀ ਫਿਰ ਛਤਰੀਆਂ ਛਤਰੀਆਂ ਲਾਉਂਦੇ ਆ।
ਜ਼ਾਲਮ ਭਾ ਕਬੂਤਰ ਆਪਣਾ।
11 ਕਬੂਤਰਾਂ 'ਚ ਹੋ ਗਈ ਸਾਂਝੀ, ਮਤਲਬ ਪਰਚੀਆਂ ਨਹੀਂ ਪਈਆਂ। ਪਹਿਲੇ ਨੂੰ ਹੈਗੀ ਫਰਿੱਜ, ਦੂਜੇ ਨੂੰ ਕਾਪੀ, ਤੀਜੇ ਨੂੰ ਵੀ ਕਾਪੀ, ਤੇ ਉੱਥੇ ਪਰਚੀਆਂ ਪਰਚੀਆਂ ਨਹੀਂ ਪਈਆਂ ਤੇ ਆਪਣਾ ਕਬੂਤਰ ਢਾਂਗੀ ਚੜ੍ਹ ਗਿਆ ਤੇ ਆਪਾਂ ਲੈ ਆਂਦਾ ਇੱਕ ਆਪਣਾ ਸੀ 11 ਦੇ ਵਿੱਚੋਂ। ਤੇ ਬਾਕੀ ਇੱਥੇ ਕਰਦੇ ਆਂ ਵਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆਂ ਤੁਹਾਨੂੰ ਨਵੇਂ ਵਲੌਗ ਦੇ ਨਾਲ।